ਪਰ ਬਾਦਲ ਪਰਿਵਾਰ ਤਿੰਨ ਵਾਰ ਸੱਤਾ ਦੇ ਵਿੱਚ ਆਉਂਦਾ ਹੈ, ਰਿਪੋਰਟ ਨੂੰ ਦੱਬ ਕੇ ਰੱਖਣ ਦਾ ਕਾਰਨ ਕੀ ਸਮਝਦੇ ਹੋ?
ਰਾਵਣ ਦੇ ਦਸਾਂ ਸਿਰ ਵਾਂਗੂ ਸਾਡੇ ਮੂਹਰੇ ਤਾਂ ਸਿਰਫ ਚਿਹਰੇ ਪਰੋਸ ਕੇ ਰੱਖੇ ਜਾਂਦੇ ਆ। ਅਸਲ ਤਾਕਤ ਜਿਹੜੀ ਸਾਡੇ ਤੇ ਜ਼ੁਲਮ ਕਰਾ ਰਹੀ ਹੈ, ਜਿਨ੍ਹਾਂ ਜਥੇਦਾਰ ਸਾਹਿਬ ਤੇ ਤਸ਼ੱਦਦ ਕਰਾਇਆ, ਉਹਨਾਂ ਨੂੰ ਸ਼ਹੀਦ ਕੀਤਾ, ਉਹ ਤਾਕਤ ਜਿਹੜੇ ਇੱਥੋਂ ਦੇ ਮੁੱਖ ਮੰਤਰੀ ਪੰਜਾਬ 'ਚ ਜਦੋਂ ਬਣਦੇ ਆ ਨਾ, ਉਹ ਤਾਕਤ ਇਹਨਾਂ ਦੇ ਉੱਤੇ ਕੰਟਰੋਲ ਕਰਦੀ ਆ, ਇਹਨਾਂ ਨੂੰ ਤਾਂ ਕਠਪੁਤਲੀਆਂ ਵਾਂਗੂ ਨਚਾਉਂਦੇ ਆ। ਸੋ ਇਹ ਜੋ ਮਰਜ਼ੀ ਕਹਿ ਲੈਣ, ਜਿਸ ਦਿਨ ਇਹ ਉੱਥੇ ਬੈਠਦੇ ਆ, ਉਹ ਦਿੱਲੀ ਦੀ ਅਧੀਨਗੀ ਆਪਣੀ ਦਸਤਾਰ, ਆਪਣੀ ਪੱਗ ਨੂੰ ਉਹਨਾਂ ਦੇ ਮੇਜ਼ ਤੇ ਰੱਖ ਕੇ ਫਿਰ ਇਹ ਕੁਰਸੀ ਇਹਨਾਂ ਨੂੰ ਨਵਾਜੀ ਜਾਂਦੀ ਹੈ, ਮੁੱਖ ਮੰਤਰੀ ਫਿਰ ਬਣਦੇ ਆ।
ਆਪਾਂ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਲਈਏ ਕਿ ਜੇਬ ਦੇ ਵਿੱਚੋਂ ਨਿਕਲਿਆ ਹੋਇਆ ਜਥੇਦਾਰ ਪਰਿਵਾਰ ਦੇ ਨਾਲ ਹਿਰਖ ਕਰਨ ਵੀ ਪਹੁੰਚਦਾ ਹੈ ਤੇ ਉੱਥੇ ਰਾਗੀ ਸਿੰਘਾਂ ਦੀ ਡਿਊਟੀ ਵੀ ਲੱਗਦੀ ਹੈ ਕਿ ਜਾਓ ਕੀਰਤਨ ਕਰਕੇ ਆਓ। ਮਨਾ ਕਰਨ ਤੇ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਜਾਂਦੀਆਂ, ਤੁਸੀਂ ਹੁੰਨੇ ਕੌਣ ਹੋ ਇਹ ਗੱਲ ਕਹਿਣ ਵਾਲੇ ਕਿ ਅਸੀਂ ਕੀਰਤਨ ਕਰਨ ਨਹੀਂ ਜਾਣਾ।
ਮੈਂ ਤਾਂ ਇਹ ਚੀਜ਼ ਜਾਣਦਾ ਵੀ ਸਿਆਣਿਆਂ ਦੀ ਇੱਕ ਕਹਾਵਤ ਆ, ਅਸੀਂ ਕਾਮਯਾਬ ਉਦੋਂ ਆ ਜੇ ਜਿਸ ਜਿਸ ਦੁਸ਼ਮਣ ਦੀ ਧਿਰ ਨਾਲ ਤੁਸੀਂ ਲੜ ਰਹੇ ਹੋ ਨਾ, ਜੇਕਰ ਦੁਸ਼ਮਣ ਤੁਹਾਡੇ ਸਾਹਮਣੇ ਆ ਤੇ ਉਸ ਦੁਸ਼ਮਣ ਦੇ ਦਸਤੇ ਦਾ ਕੁਹਾੜਾ ਬਣਿਆ ਤੁਹਾਡੇ ਨਾਲ ਖੜਾ, ਤੇ ਪਹਿਲੀ ਗੋਲੀ ਨਾਲ ਦਾ ਗੱਦਾਰ ਜਿਹੜਾ ਉਹਨੂੰ ਮਾਰ ਦਿਓ, ਦੁਸ਼ਮਣ ਨੂੰ ਫਿਰ ਮਾਰਿਓ, ਕਿਉਂਕਿ ਤੁਹਾਡਾ ਦੁਸ਼ਮਣ ਤੁਹਾਡੇ ਨਾਲ ਸਿੱਧੀ ਲੜਾਈ ਲੜ ਰਿਹਾ, ਪਰ ਤੁਹਾਡੇ ਜਿਹੜਾ ਦੁਸ਼ਮਣ ਬਣ ਕੇ ਤੁਹਾਡੀ ਬੁੱਕਲ 'ਚ ਬੈਠਾ ਉਹ ਤੁਹਾਡੇ ਲਈ ਜ਼ਿਆਦਾ ਖਤਰਨਾਕ ਆ।
ਕਿ ਜਿਸ ਨੇ ਦਾੜ੍ਹੀ ਕੇਸ ਰੱਖ ਕੇ ਇਹਨਾਂ ਦੇ ਵਿੱਚ ਜਿਹੜਾ ਮਿਲਦਾ ਉਹ ਸਿੱਖ ਆਪਾਂ ਕਹਿੰਦੇ ਆ, ਪਰ ਉਹ ਸਿੱਖ ਨਹੀਂ ਹੈਗਾ। ਹੈ ਜੇ ਉਹ ਹੈ ਤਾਂ ਉਹ ਬਾਹਮਣਵਾਦ, ਕਿਉਂਕਿ ਜਿਹਨੇ ਜਾ ਕੇ ਸਿੱਖਾਂ ਦਾ ਘਾਣ ਕਰਨਾ ਉਹ ਬਾਹਮਣਵਾਦ ਹੀ ਕਰੇਗਾ, ਸਿੱਖ ਤੇ ਸਿੱਖ ਦਾ ਘਾਣ ਨਹੀਂ ਨਾ ਕਰੇਗਾ। ਇਹਨਾਂ ਨੇ ਉਹ ਰੂਪ ਪਾਇਆ ਹੋਇਆ। ਜਿਸ ਦਿਨ ਇਹਨਾਂ ਨੇ ਆਮ ਪਾਰਟੀ ਨੇ ਇਹ ਜੁਆਇਨ ਕਰ ਲਈ ਸੀ ਪਾਰਟੀ, ਜਿਸ ਦਿਨ ਬਾਦਲ ਦਲ ਨੇ ਅਕਾਲੀ ਦਲ ਛੱਡ ਕੇ ਉਹਨਾਂ 'ਚ ਆ ਗਿਆ, ਉਦੋਂ ਅਸੀਂ ਨਹੀਂ ਸਮਝੇ।
ਜੀ।
ਅੱਜ ਇਹ ਜੋ ਕੋਈ ਸਾਨੂੰ ਸਤਾਵ ਭੋਗਣਾ ਪੈ ਰਿਹਾ ਹੈ, ਇਹ ਸਾਡੀਆਂ ਗਲਤੀਆਂ ਦਾ ਨਤੀਜਾ ਹੈ।
Akhand Bani Panthak Media ਦੇਖ ਰਹੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਦਾਸ ਜਸਵੀਰ ਸਿੰਘ ਸਸਤੇਵਾਲਾ ਦੀ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੇ ਕੁਝ ਦਿਨਾਂ ਤੋਂ ਹਰ ਸਿੱਖ ਦੀ ਜ਼ੁਬਾਨ ਦੇ ਉੱਤੇ ਭਾਈ ਗੁਰਦੇਵ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਹੋਰਾਂ ਦਾ ਨਾਂ ਹੈ ਤੇ ਅਸੀਂ ਉਹਨਾਂ ਦੇ ਘਰ ਦੇ ਬਾਹਰ ਮੌਜੂਦ ਹੈਗੇ ਹਾਂ ਤੇ ਸਾਡੇ ਨਾਲ ਵੀਰ ਤਜਿੰਦਰ ਸਿੰਘ ਥਿੰਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਤੇ ਫਿਰ ਗੱਲਬਾਤ ਕਰਨ ਦਾ ਯਤਨ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ ਜੀ, ਜਥੇਦਾਰ ਜੀ ਦੇ ਸ਼ਹਾਦਤ ਦਿਹਾੜੇ ਦੇ ਉੱਤੇ ਅੱਜ ਪੰਥ ਇਕੱਠਾ ਹੋਇਆ ਹੈ। ਬੇਸ਼ੱਕ ਇੱਕ ਧਿਰ ਦੇ ਵੱਲੋਂ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਪਰ ਪੰਥ ਦੂਜੇ ਪਾਸੇ ਕਾਉਂਕੇ ਕਲਾਂ ਦੇ ਵਿੱਚ ਇਕੱਠਾ ਹੋਇਆ, ਕੀ ਕਹੋਗੇ?
ਹਾਂ ਬਿਲਕੁਲ ਜਸਬੀਰ ਸਿੰਘ ਜੀ, ਦੇਖੋ ਇਹ ਬਹੁਤ ਵਧੀਆ ਗੱਲ ਹੈ ਕਿ ਅਸੀਂ ਜਿੱਥੇ ਅੱਜ ਸਾਰੀ ਦੁਨੀਆ ਜਿਹੜੀ ਆ ਉਹ ਨਵੇਂ ਸਾਲ ਦੇ ਜਿਹੜਾ ਦਿਹਾੜੇ ਮਨਾ ਰਹੀ ਆ, ਲੇਕਿਨ ਇਹ ਸਾਡੀ ਤਰਾਸਦੀ ਵੀ ਹੈ ਕਿ ਅੱਜ ਪਹਿਲੇ ਦਿਨ ਅਸੀਂ ਜਿਹੜਾ ਸਾਲ ਜਦੋਂ ਚੜ੍ਹਦਾ ਹੈ ਇੱਕ ਸਾਲ ਖਤਮ ਹੁੰਦਾ ਹੈ ਤੇ ਸਾਡਾ ਸ਼ਹਾਦਤਾਂ ਦਾ ਹਫ਼ਤਾ ਖਤਮ ਹੁੰਦਾ ਹੈ ਤੇ ਜਦੋਂ ਨਵਾਂ ਸਾਲ ਚੜ੍ਹਦਾ ਹੈ ਤਾਂ ਪਹਿਲੇ ਦਿਨ ਸਾਡੀਆਂ ਸ਼ਹਾਦਤਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਲੇਕਿਨ ਜਿਹੜੀਆਂ ਸ਼ਹਾਦਤਾਂ ਹੁੰਦੀਆਂ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦੀਆਂ ਕਿਸੇ ਕੌਮ ਲਈ, ਕਿਉਂਕਿ ਜਿਹੜੀ ਕੌਮ ਦੇ ਵਿੱਚ ਜੇ ਸ਼ਹਾਦਤਾਂ ਹੁੰਦੀਆਂ ਤੇ ਉਹ ਕੌਮ ਜਿਹੜੀ ਉਹਨੂੰ ਕਦੀ ਕੋਈ ਖਤਮ ਨਹੀਂ ਕਰ ਸਕਦਾ, ਇਹ ਇੱਕ ਨਿਸ਼ਾਨੀ ਹੁੰਦੀ ਆ। ਲੇਕਿਨ ਜਿਹੜੇ ਸਾਡੇ ਤੇ ਜ਼ੁਲਮ ਹੋਏ ਆ, ਇਹ ਉਹਦੀ ਦਾਸਤਾਨ ਵੀ ਆ। ਜਿਹੜੀਆਂ ਸ਼ਹਾਦਤਾਂ ਹੈ, ਸਾਡੀ ਅਗਲੀ ਪੀੜ੍ਹੀ ਨੂੰ ਇਹ ਦੇਖਣਾ ਪਊਗਾ ਕਿ ਸਾਡੇ ਨਾਲ ਕੀ ਕੁਝ ਹੋਇਆ। ਅੱਜ ਬੇਸ਼ੱਕ ਚਾਹੇ ਜਿਹੜੀ ਅਰਦਾਸ ਹੈ ਕਾਉਂਕੇ ਸਾਹਿਬ ਦੀ, ਜਥੇਦਾਰ ਸਾਹਿਬ ਦੀ, ਉਹ ਅਕਾਲ ਤਖਤ ਸਾਹਿਬ ਤੇ ਹੋ ਰਹੀ ਆ। SGPC ਨੇ ਅੱਜ ਸੰਗਤ ਦਾ ਜਦੋਂ ਇੱਕ ਸਾਰੀ ਰਿਪੋਰਟ ਜਿਹੜੀ ਅੱਜ ਲੋਕਾਂ ਦੇ ਵਿੱਚ ਪਹੁੰਚੀ ਹੈ ਤੇ ਇੱਕ ਦਬਾਅ ਹੇਠਾਂ ਵੀ ਉਹਨਾਂ ਨੇ ਫੈਸਲਾ ਲਿਆ, ਲੇਕਿਨ ਚੰਗਾ ਫੈਸਲਾ ਹੈ, ਹੋਣੀ ਚਾਹੀਦੀ ਆ, ਹਰ ਇੱਕ ਤਖਤਾਂ ਤੇ, ਹਰ ਇੱਕ ਪਿੰਡ ਦੇ ਗੁਰੂ ਘਰਾਂ 'ਚ ਵੀ ਹੋਣੀ ਚਾਹੀਦੀ ਆ। ਸੋ ਇੱਥੇ ਅਕਾਲੀ ਦਲ amritsar ਜਿਹੜਾ ਕਾਉਂਕੇ ਸਾਹਿਬ ਦਾ ਪਿਛਲੇ ਸਾਲਾਂ ਤੋਂ ਹੀ ਇਹ ਦਿਹਾੜਾ ਜਿਹੜਾ ਪਹਿਲੀ ਤਰੀਕ ਨੂੰ ਮਨਾਉਂਦੇ ਆ ਰਹੇ ਸੀ ਔਰ ਕਾਫੀ ਵਿਚਾਰਾਂ ਉੱਥੇ ਹੋਈਆਂ। ਤੁਸੀਂ ਸੁਣਿਆ ਹੋਊਗਾ ਕਿ ਪ੍ਰੋਫੈਸਰ ਮਹਿੰਦਰਪਾਲ ਜੀ ਜਿਹੜੇ ਪਿਛਲੀ ਵਾਰ ਵੀ ਇੱਥੇ ਆ ਕੇ ਇਹ ਸੰਗਤਾਂ ਨੂੰ ਇਕੱਠਾ ਕਰਕੇ ਉਹਨਾਂ ਨੇ ਦਿਹਾੜਾ ਮਨਾਇਆ ਸੀ, ਸ਼ਹੀਦੀ ਦਿਹਾੜਾ, ਉਦੋਂ ਸੰਗਤਾਂ ਨੂੰ ਇਹ ਜਿਹੜੀ ਰਿਪੋਰਟ ਜਿਹੜੀ ਅੱਜ ਨਸ਼ਰ ਕੀਤੀ ਗਈ ਆ ਲੋਕਾਂ ਦੇ ਵਿੱਚ, ਉਦੋਂ ਇਹ ਰਿਪੋਰਟ ਉਹ ਰਿਪੋਰਟ ਹੈ ਜਿਹੜੀ ਅੱਜ ਤੋਂ 7 ਸਾਲ ਪਹਿਲਾਂ ਜਿਹੜੀ ਇਹ ਰਿਪੋਰਟ ਹੈ, ਇਹ ਅਕਾਲੀ ਦਲ amritsar ਮਾਨ ਸਾਹਿਬ ਦੀ ਪਾਰਟੀ ਨੇ ਆਪਣੀ ਵੈਬਸਾਈਟ ਦੇ ਉੱਤੇ ਨਸ਼ਰ ਕੀਤੀ ਹੋਈ ਸੀ, ਕਿਉਂਕਿ ਇਹਦੇ ਲਈ ਮਾਨ ਸਾਹਿਬ ਔਰ ਸਮੁੱਚੀ ਪਾਰਟੀ ਨੇ ਲੰਬਾ ਸੰਘਰਸ਼ ਜਦੋਜਹਿਦ ਕੀਤੀ ਸੀ। ਲੇਕਿਨ ਉਹ ਲੋਕਾਂ ਨੂੰ ਰੌਲਾ ਪਾਉਂਦੇ ਰਹੇ ਕਿ ਇਹ ਇੱਦਾਂ ਸਾਡੇ ਜਥੇਦਾਰ ਸਾਹਿਬ ਨਾਲ ਹੋਇਆ, ਸਾਨੂੰ ਦੱਸੋ, ਸਰਕਾਰਾਂ ਨੂੰ ਪੁੱਛੋ। ਜਿਹੜੇ ਲੋਕ ਵੋਟਾਂ ਪਾਉਂਦੇ ਸੀ ਹਕੂਮਤਾਂ ਨੂੰ, ਉਹਨਾਂ ਨੂੰ ਇਹ ਬੇਨਤੀਆਂ ਕਰਦੇ ਸੀ ਵੀ ਆਪਣੀਆਂ ਹਕੂਮਤਾਂ ਨੂੰ ਪੁੱਛੋ ਵੀ ਇਹ ਰਿਪੋਰਟ ਦੇ ਵਿੱਚ ਜੋ ਹੈ, ਸਾਡੇ ਜਥੇਦਾਰ ਦਾ ਪਤਾ ਦੱਸੋ ਕਿੱਥੇ ਨੇ ਉਹ। ਲੇਕਿਨ ਚਲੋ ਜੋ ਵੀ ਹੈ, ਗੁਰੂ ਸਾਹਿਬ ਕਹਿੰਦੇ ਵੀ ਧੁੰਦ ਦੇ ਬੱਦਲ ਜਦੋਂ ਹਟਦੇ ਆ ਤਾਂ ਸੂਰਜ ਜਿਹੜਾ ਉਹਨੇ ਚਮਕਣਾ ਹੈ। ਤਾਂ ਜੇ ਸਾਡੇ ਤੇ ਜ਼ੁਲਮ ਹੋਇਆ ਤੇ ਜਿਹੜੀ ਉਹਦੀ ਇੰਤਹਾ, ਇਹ ਮੇਰੇ ਖਿਆਲ ਇਹ ਚੰਗੀ ਗੱਲ ਹੈ ਕਿ ਅੱਜ ਇਹ ਚੀਜ਼ਾਂ ਸਾਹਮਣੇ ਆ ਰਹੀਆਂ, ਸਾਡੀ ਨੌਜਵਾਨੀ ਨੂੰ ਪਤਾ ਲੱਗ ਰਿਹਾ ਵੀ ਇਹ ਹਕੂਮਤਾਂ ਜਿਹੜੀਆਂ ਇਹਨਾਂ ਦਾ ਸਮੇਂ-ਸਮੇਂ ਦੇ ਨਾਲ ਚਿਹਰੇ ਬਦਲਦੇ ਆ, ਪਰ ਇਹਨਾਂ ਦਾ ਰਵੱਈਆ ਸਾਡੇ ਪ੍ਰਤੀ ਉਹ ਇੱਕੋ ਹੀ ਹੈ। ਤੇ ਉਹਦੇ ਨਾਲ ਅੱਜ ਸਾਡੀ ਨੌਜਵਾਨੀ ਕਾਫੀ ਵੱਡੇ ਪੱਧਰ ਤੇ ਇੱਥੇ ਜੁੜੀ ਵੀ ਸੀ ਔਰ ਅੱਜ ਪਹਿਲਾ ਦਿਨ ਜਿਹੜਾ ਉਹਨਾਂ ਨੇ ਸ਼ਹੀਦੀ ਦਿਹਾੜੇ ਤੋਂ ਹੀ ਆਪਣੀ ਸ਼ੁਰੂਆਤ ਕੀਤੀ ਹੈ ਨਵੇਂ ਸਾਲ ਦੀ, ਔਰ ਇਹਨਾਂ ਸ਼ਹਾਦਤਾਂ ਤੋਂ ਸੇਧ ਲੈ ਕੇ ਕੌਮ ਉਸ ਮਕਸਦ ਦੇ ਉੱਤੇ ਜਦੋਂ ਪਹੁੰਚੇਗੀ ਤੇ ਸਾਡੀਆਂ ਸ਼ਹੀਦਾਂ ਦੇ ਜਿਹੜੇ ਨਿਸ਼ਾਨੇ ਟੀਚੇ ਆ, ਉਹਨਾਂ ਦੀ ਰੂਹ ਨੂੰ ਵੀ ਸ਼ਾਂਤੀ ਉਦੋਂ ਮਿਲੂਗੀ।
ਬਿਲਕੁਲ, ਅਕਾਲ ਤਖਤ ਸਾਹਿਬ ਦੇ ਉੱਤੇ SGPC ਦੇ ਵੱਲੋਂ ਇਹ ਦਿਹਾੜਾ ਮਨਾਇਆ ਜਾ ਰਿਹਾ। ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਮਨਾਏ ਜਾਣੇ ਚਾਹੀਦੇ ਵੀ ਨੇ, ਅਕਾਲ ਤਖਤ ਸਾਹਿਬ ਸਿੱਖਾਂ ਦਾ ਹੈ, ਉੱਥੇ ਸਿੱਖਾਂ ਦੇ ਦਿਨ ਮਨਾਏ ਹੀ ਜਾਣੇ ਨੇ, ਦਿਹਾੜੇ ਮਨਾਏ ਹੀ ਜਾਣੇ ਨੇ। ਪਰ ਉਸ ਧਿਰ ਨੂੰ ਇੱਥੇ ਆਉਣਾ ਕਿੰਨਾ ਕੁ ਮੁਸ਼ਕਲ ਸੀ? ਇੱਥੇ ਜਿਵੇਂ ਪਿਛਲੇ ਹਫ਼ਤੇ ਕੁ ਤੋਂ ਲੈ ਕੇ ਮੈਂ ਕਹੂੰਗਾ ਕਿ ਸਮੁੱਚਾ ਪੰਥ ਇੱਥੇ ਪਹੁੰਚ ਕੀਤੀ ਹੈ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਇੱਥੋਂ ਨਾਲ ਜੁੜਿਆ ਹੈ, ਇਸ ਘਰ ਦੇ ਨਾਲ ਜੁੜਿਆ ਹੈ। ਪਰ SGPC ਦਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਸ਼ਹੀਦਾਂ ਦੇ ਘਰੇ ਆਉਣ ਦੇ ਉੱਤੇ ਕਿੱਡਾ ਕੁ ਔਖਾ ਕੰਮ ਸੀਗਾ, ਫਿਰ ਇੱਥੇ ਆਉਣਾ ਤਾਂ ਚਾਹੀਦਾ ਸੀਗਾ ਨਾ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਇਹ ਚੀਜ਼ ਸਾਨੂੰ ਸਪਸ਼ਟ ਰੂਪ 'ਚ ਸਮਝ ਲੈਣੀ ਚਾਹੀਦੀ ਆ ਕਿ ਅੱਜ ਜਿਹੜੀ ਸਾਡੀ ਮਹਾਨ ਸੰਸਥਾ SGPC, ਇਹ ਬਹੁਤ ਪਵਿੱਤਰ, ਬੜੀਆਂ ਕੁਰਬਾਨੀਆਂ ਦੇ ਕੇ ਸੰਸਥਾ ਹੋਂਦ 'ਚ ਆਈ ਆ।
ਇਹਦੇ ਉੱਤੇ ਕਾਬਜ ਜਿਹੜੇ ਲੋਕ ਨੇ ਉਹ ਸਾਡੇ ਨਹੀਂ ਗੇ, ਸਾਡੇ ਮਖੌਟੇ ਪਾ ਕੇ ਬੈਠੇ ਆ, ਜ਼ਰੂਰ ਕੇਸ ਦਾੜ੍ਹੀਆਂ ਰੱਖ ਕੇ ਕਛਹਿਰੇ ਪਾ ਕੇ ਬੈਠੇ ਆ, ਪਰ ਜਿਹੜੀ ਪੱਗਾਂ ਦੇ ਥੱਲੇ, ਦਸਤਾਰਾਂ ਥੱਲੇ ਉਹਨਾਂ ਦੇ ਸੋਚ ਆ, ਉਹ ਅੱਜ ਬ੍ਰਾਹਮਣਵਾਦੀ ਉਹ ਸੋਚ ਹੈ ਜਿਨ੍ਹਾਂ ਨੇ ਜਥੇਦਾਰ ਸਾਹਿਬ ਨੂੰ ਸ਼ਹੀਦ ਕੀਤਾ। ਇਹ ਇੱਕ ਰਾਜਨੀਤਿਕ ਖੇਡ ਹੈ। ਬਾਦਲ ਪਰਿਵਾਰ ਕਦੇ ਵੀ ਤੁਸੀਂ ਦੇਖਿਆ ਹੋਊਗਾ ਕਿਸੇ ਵੀ ਵੱਡੇ ਸਮਾਗਮ ਤੇ ਬਾਦਲ ਪਰਿਵਾਰਾਂ ਦੇ ਜਿਹੜੇ ਪਿੱਛੇ ਸਟੇਜਾਂ ਦੇ ਉੱਤੇ ਕਦੀ ਤੁਸੀਂ ਕਿਸੇ ਸਾਡੇ ਸ਼ਹੀਦ ਸਿੰਘ ਦੀ ਫੋਟੋ, ਕਦੀ ਬੰਦੀ ਸਿੰਘਾਂ ਦੀ ਫੋਟੋ ਜਾਂ ਸਾਡੇ ਅਮਰ ਸ਼ਹੀਦ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਤੱਕ ਨਜ਼ਰ ਨਹੀਂ ਆਊਗੀ। ਲੇਕਿਨ ਸਿਆਸਤ ਕਰਨੀ ਪੰਥ ਦੇ ਨਾਮ ਤੇ ਇਹਨਾਂ ਨੂੰ ਬਹੁਤ ਰਾਸ ਆਉਂਦੀ ਆ। ਜਦੋਂ ਇਹ ਦੇਖਦੇ ਆ ਕਿ ਅੱਜ ਪੰਥ ਨੇ ਸਾਨੂੰ ਨਕਾਰ ਦਿੱਤਾ ਹੈ, ਕੋਈ ਨਾ ਕੋਈ ਐਸਾ ਮੁੱਦਾ ਫੜੀਏ ਜਿਹਦੇ ਨਾਲ ਸਾਡੀ ਪੰਥ 'ਚ ਵਾਪਸੀ ਹੋ ਜੇ, ਤੇ ਇਹ ਪੰਥ ਦਾ ਏਕਾ ਹੈ ਕਿ ਅੱਜ ਬਾਦਲ ਪਰਿਵਾਰ ਜਿਹੜੀਆਂ ਤੁਹਾਡੀਆਂ ਜਿਹੜੀਆਂ ਮੰਗਾਂ ਕਹਿ ਲਓ ਸਿੱਖ ਕੌਮ ਦੀਆਂ ਸੀ, ਅੱਜ ਜਦੋਂ ਤੁਸੀਂ ਬਾਦਲ ਪਰਿਵਾਰ ਨੂੰ ਨਕਾਰ ਦਿੱਤਾ ਹੈ, ਬਾਦਲ ਪਰਿਵਾਰ ਦੀ ਹੀ ਧਿਰ ਜਿਹੜੀ SGPC ਦੇ ਕਾਬਜ ਆ, ਅੱਜ ਇਹ ਧਿਰਾਂ ਕੋਈ ਨਾ ਕੋਈ ਬਹਾਨੇ ਲੱਭਦੀਆਂ ਵੀ ਕਿਸੇ ਨਾ ਕਿਸੇ ਤਰ੍ਹਾਂ ਬਾਦਲ ਨੂੰ ਦੁਬਾਰਾ ਰਾਜ ਸੱਤਾ ਵਾਪਸ ਥਮਾਈ ਜਾਵੇ। ਕੁਝ ਇਹੋ ਜਿਹੇ ਸਮਾਗਮ, ਇਹ ਬਿਲਕੁਲ ਠੀਕ ਹੈ ਕਿ ਤੁਸੀਂ ਉੱਥੇ ਅਰਦਾਸ ਦਿਹਾੜਾ ਮਨਾਇਆ ਹੈ। ਸਾਡੇ MP ਨੇ ਸੁਖਬੀਰ ਸਿੰਘ ਬਾਦਲ, ਫਿਰੋਜ਼ਪੁਰ ਤੋਂ MP ਹੈ, ਫਿਰੋਜ਼ਪੁਰ ਜ਼ਿਲ੍ਹਾ, ਮੋਗਾ ਜ਼ਿਲ੍ਹਾ ਇੱਕੋ ਹੀ ਮੈਂ ਮੰਨਦਾ, ਕੋਈ ਫਰਕ ਹੀ ਨਹੀਂ ਹੈਗਾ। ਜੇ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਚੱਲ ਕੇ ਇੱਥੇ ਆ ਸਕਦੇ ਆ ਤੇ ਆਹ 10 ਕਿਲੋਮੀਟਰ ਦੇ ਨਾਲ ਜਿਹੜੀ ਹੱਦ ਇਹਨਾਂ ਦੇ MP ਦੀ ਹੈ, ਔਰ ਇੱਕ ਆਪਣੇ ਆਪ ਨੂੰ ਪੰਥਕ ਪਾਰਟੀ ਦਾ ਪ੍ਰਧਾਨ ਕਹਿੰਦਾ ਹੋਵੇ, ਤੇ ਅੱਜ ਉਹ ਕਿੱਥੇ ਆ? ਕੀ ਅੱਜ ਉਹ ਸਵੇਰੇ ਅਰਦਾਸ ਵਿੱਚ ਸ਼ਾਮਲ ਹੋਏ SGPC ਦੇ, ਜਿੱਥੇ ਅਰਦਾਸ ਸਮਾਗਮ ਅਕਾਲ ਤਖਤ ਸਾਹਿਬ ਹੋਇਆ? ਕੀ ਜਾਂ ਅੱਜ ਉਹ ਪਰਿਵਾਰ ਦੇ ਕੋਲ ਇੱਥੇ ਆ ਕੇ ਉਹਨਾਂ ਨੇ ਇਸ ਸਮਾਗਮ ਦੇ ਵਿੱਚ ਹਿੱਸਾ ਲਿਆ ਜਾਂ ਪਰਿਵਾਰ ਨੂੰ ਆ ਕੇ ਮਿਲੇ? ਸੋ ਇਹ ਚੀਜ਼ਾਂ ਸਾਡੀ ਕੌਮ ਨੂੰ, ਪੰਥ ਨੂੰ ਸੋਚਣੀਆਂ ਚਾਹੀਦੀਆਂ ਕਿ ਸਾਡਾ ਆਪਣਾ ਕੌਣ ਆ ਤੇ ਸਾਨੂੰ ਸਾਡੀ ਬੁੱਕਲ ਦੇ ਵਿੱਚ ਵੜ ਕੇ ਮਾਰ ਕੌਣ ਰਿਹਾ।
ਥਿੰਦ ਸਾਹਿਬ, ਜਦੋਂ ਜਥੇਦਾਰ ਸਾਹਿਬ ਦੀ ਸ਼ਹਾਦਤ ਹੁੰਦੀ ਹੈ ਉਦੋਂ ਕਾਂਗਰਸ ਦੀ ਸਰਕਾਰ ਸੀਗੀ, ਪਰ ਉਸ ਤੋਂ ਬਾਅਦ ਸਰਦਾਰ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ ਕਾਫੀ ਲੰਮਾ ਸਮਾਂ ਕੋਰਟਾਂ ਦੇ ਤੱਕ ਵੀ ਜਦੋਜਹਿਦ ਕਰਦੇ ਆ ਇਸ ਰਿਪੋਰਟ ਨੂੰ ਨਸ਼ਰ ਕਰਾਉਣ ਦੇ ਲਈ, ਪਰ ਬਾਦਲ ਪਰਿਵਾਰ ਤਿੰਨ ਵਾਰ ਸੱਤਾ ਦੇ ਵਿੱਚ ਆਉਂਦਾ ਹੈ, ਰਿਪੋਰਟ ਨੂੰ ਦੱਬ ਕੇ ਰੱਖਣ ਦਾ ਕਾਰਨ ਕੀ ਸਮਝਦੇ ਹੋ?
ਦੇਖੋ, ਅਸੀਂ ਤਾਂ ਬਹੁਤ ਛੋਟੇ ਔਰ ਸਾਨੂੰ ਕੋਈ ਸੂਝ-ਬੂਝ ਵੀ ਨਹੀਂ ਹੋਊਗੀ। ਪਾਰਟੀ ਦੇ ਸੀਨੀਅਰ ਜਥੇਦਾਰ ਸਰਦਾਰ ਮਾਨ ਸਾਹਿਬ ਦੇ ਨਾਲ ਜਿਹੜੇ ਉਦੋਂ ਤੋਂ ਚੱਲਦੇ ਆ ਰਹੇ ਆ, ਔਰ ਇਹਨਾਂ ਨੇ ਇਹ ਸਾਰਾ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ ਹੋਇਆ। ਇਹਨਾਂ ਨੂੰ ਸਭ ਪਤਾ ਆ, ਜਿਨ੍ਹਾਂ ਨੇ ਉੱਥੇ ਬੋਲਦਿਆਂ ਵੀ ਇਹ ਗੱਲਾਂ ਕਹੀਆਂ ਕਿ ਰਾਵਣ ਦੇ ਦਸਾਂ ਸਿਰ ਵਾਂਗੂ ਸਾਡੇ ਮੂਹਰੇ ਤਾਂ ਸਿਰਫ ਚਿਹਰੇ ਪਰੋਸ ਕੇ ਰੱਖੇ ਜਾਂਦੇ ਆ। ਅਸਲ ਤਾਕਤ ਜਿਹੜੀ ਸਾਡੇ ਤੇ ਜ਼ੁਲਮ ਕਰਾ ਰਹੀ ਹੈ, ਜਿਨ੍ਹਾਂ ਜਥੇਦਾਰ ਸਾਹਿਬ ਤੇ ਤਸ਼ੱਦਦ ਕਰਾਇਆ, ਉਹਨਾਂ ਨੂੰ ਸ਼ਹੀਦ ਕੀਤਾ, ਉਹ ਤਾਕਤ ਜਿਹੜੇ ਇੱਥੋਂ ਦੇ ਮੁੱਖ ਮੰਤਰੀ ਪੰਜਾਬ 'ਚ ਜਦੋਂ ਬਣਦੇ ਆ ਨਾ, ਉਹ ਤਾਕਤ ਇਹਨਾਂ ਦੇ ਉੱਤੇ ਕੰਟਰੋਲ ਕਰਦੀ ਆ, ਇਹਨਾਂ ਨੂੰ ਤਾਂ ਕਠਪੁਤਲੀਆਂ ਵਾਂਗੂ ਨਚਾਉਂਦੇ ਆ। ਸੋ ਇਹ ਜੋ ਮਰਜ਼ੀ ਕਹਿ ਲੈਣ, ਜਿਸ ਦਿਨ ਇਹ ਉੱਥੇ ਬੈਠਦੇ ਆ, ਉਹ ਦਿੱਲੀ ਦੀ ਅਧੀਨਗੀ ਆਪਣੀ ਦਸਤਾਰ, ਆਪਣੀ ਪੱਗ ਨੂੰ ਉਹਨਾਂ ਦੇ ਮੇਜ਼ ਤੇ ਰੱਖ ਕੇ ਫਿਰ ਇਹ ਕੁਰਸੀ ਇਹਨਾਂ ਨੂੰ ਨਵਾਜੀ ਜਾਂਦੀ ਹੈ, ਮੁੱਖ ਮੰਤਰੀ ਫਿਰ ਬਣਦੇ ਆ।
ਤੇ ਜਦੋਂ ਇਹ ਬਣ ਜਾਂਦੇ ਆ ਤਾਂ ਉਸ ਤੋਂ ਬਾਅਦ ਇਹਨਾਂ ਦੀ ਮਜਬੂਰੀ ਹੈ, ਇਹ ਗੱਲਾਂ ਤਾਂ ਕਰ ਲੈਣਗੇ ਪਰ ਕਦੇ ਵੀ ਇਨਸਾਫ ਜਿਹੜਾ ਸਿੱਖ ਕੌਮ ਨੂੰ ਇਹ ਦਵਾ ਹੀ ਨਹੀਂ ਸਕਦੇ, ਕਿਉਂਕਿ ਜਿਹੜੀ ਧਿਰ ਨੇ ਸਾਡੇ ਤੇ ਜ਼ੁਲਮ ਕੀਤਾ ਹੈ ਇਹ ਉਹਦੀ ਅਧੀਨਗੀ ਮੰਨ ਕੇ ਇੱਥੇ ਰਾਜ ਸੱਤਾ ਹਾਸਲ ਕਰਦੇ ਆ।
ਇਸ ਸਵਾਲ ਦਾ ਜਵਾਬ ਇਹਨਾਂ ਕੋਲੋਂ ਲੈਣ ਦਾ ਵੀ ਮੈਂ ਯਤਨ ਕਰਾਂਗਾ। ਉਸ ਤੋਂ ਪਹਿਲਾਂ ਲਾਸਟ ਸਵਾਲ ਤੁਹਾਡੇ ਨਾਲ, ਇੱਕ ਕੌਮ ਦਾ ਜਥੇਦਾਰ, ਉਹਨਾਂ ਨੂੰ ਸ਼ਹੀਦ ਕਰਨ ਵਾਲਾ ਸਵਰਨ ਘੋਟਣਾ 2014 ਤੋਂ ਇਸ ਦੁਨੀਆ ਤੋਂ ਜਾਂਦਾ ਤੇ ਉਹਦੇ ਜਿਹੜੇ ਅੰਤਮ ਰਸਮਾਂ, ਭੋਗ ਦੀ ਰਸਮ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਪਾਈ ਜਾਂਦੇ ਆ, ਕੀਤੇ ਜਾਂਦੇ ਆ, ਸਾਰੀਆਂ ਰਸਮਾਂ ਹੁੰਦੀਆਂ ਨੇ। ਉੱਥੇ ਦੂਜਾ ਅਕਾਲ ਤਖਤ ਸਾਹਿਬ ਦਾ ਜਥੇਦਾਰ, ਜਿਹੜਾ ਆਪਾਂ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਲਈਏ ਕਿ ਜੇਬ ਦੇ ਵਿੱਚੋਂ ਨਿਕਲਿਆ ਹੋਇਆ ਜਥੇਦਾਰ, ਪਰਿਵਾਰ ਦੇ ਨਾਲ ਹਿਰਖ ਕਰਨ ਵੀ ਪਹੁੰਚਦਾ ਤੇ ਉੱਥੇ ਰਾਗੀ ਸਿੰਘਾਂ ਦੀ ਡਿਊਟੀ ਵੀ ਲੱਗਦੀ ਹੈ ਕਿ ਜਾਓ ਕੀਰਤਨ ਕਰਕੇ ਆਓ। ਮਨਾ ਕਰਨ ਤੇ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਜਾਂਦੀਆਂ, ਤੁਸੀਂ ਹੁੰਨੇ ਕੌਣ ਹੋ ਇਹ ਗੱਲ ਕਹਿਣ ਵਾਲੇ ਕਿ ਅਸੀਂ ਕੀਰਤਨ ਕਰਨ ਨਹੀਂ ਜਾਣਾ। ਲਾਸਟ ਤੇ ਸਵਾਲ ਇੱਥੇ ਕੀ ਕਹੋਗੇ? ਸਵਾਲ ਨਹੀਂ ਮੈਂ ਕਹਿ ਸਕਦਾ ਕਿਉਂਕਿ ਸਵਾਲ ਤਾਂ ਇਹ ਉਹਨਾਂ ਲਈ ਹੈ, ਹਨਾ, ਤੁਹਾਡੀ ਤਾਂ ਮੈਂ ਰਾਏ ਲੈ ਸਕਦਾ ਵੀ ਕੀ ਕਹੋਗੇ?
ਦੇਖੋ, ਮੈਂ ਤਾਂ ਇਹ ਚੀਜ਼ ਜਾਣਦਾ ਵੀ ਸਿਆਣਿਆਂ ਦੀ ਇੱਕ ਕਹਾਵਤ ਆ, ਅਸੀਂ ਕਾਮਯਾਬ ਉਦੋਂ ਵਾਂ ਜੇ ਜਿਸ ਜਿਸ ਦੁਸ਼ਮਣ ਦੀ ਧਿਰ ਨਾਲ ਤੁਸੀਂ ਲੜ ਰਹੇ ਹੋ ਨਾ, ਜੇਕਰ ਦੁਸ਼ਮਣ ਤੁਹਾਡੇ ਸਾਹਮਣੇ ਆ ਤੇ ਉਸ ਦੁਸ਼ਮਣ ਦੇ ਦਸਤੇ ਦਾ ਕੁਹਾੜਾ ਬਣਿਆ ਤੁਹਾਡੇ ਨਾਲ ਖੜਾ ਤੇ ਪਹਿਲੀ ਗੋਲੀ ਨਾਲ ਦਾ ਗੱਦਾਰ ਜਿਹੜਾ ਉਹਨੂੰ ਮਾਰ ਦਿਓ, ਦੁਸ਼ਮਣ ਨੂੰ ਫਿਰ ਮਾਰਿਓ, ਕਿਉਂਕਿ ਤੁਹਾਡਾ ਦੁਸ਼ਮਣ ਤੁਹਾਡੇ ਨਾਲ ਸਿੱਧੀ ਲੜਾਈ ਲੜ ਰਿਹਾ, ਪਰ ਤੁਹਾਡੇ ਜਿਹੜਾ ਦੁਸ਼ਮਣ ਬਣ ਕੇ ਤੁਹਾਡੀ ਬੁੱਕਲ 'ਚ ਬੈਠਾ ਉਹ ਤੁਹਾਡੇ ਲਈ ਜ਼ਿਆਦਾ ਖਤਰਨਾਕ ਆ। ਸੋ ਇਹ ਉਹ ਲੋਕ ਨੇ ਜਿਹੜੇ ਦੋ ਮੂੰਹੇ ਸੱਪ ਆ, ਇਹਨਾਂ ਦੀ ਰਾਜਨੀਤੀ ਪੰਥ ਦੀਆਂ ਇਹਨਾਂ ਚੀਜ਼ਾਂ ਦੇ ਉੱਤੇ ਟਿਕੀ ਹੈ। ਜਿੱਦਾਂ ਬਾਦਲ ਸਾਹਿਬ ਨੇ ਘਾਣ ਕਰਾ ਕੇ ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਸੀ ਉਦੋਂ ਜਿਉਂਦੇ ਸੀ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੂੰ ਕਿਹਾ ਕਿ ਬਾਦਲ ਸਾਹਿਬ ਵੀ ਜਿਹੜੀਆਂ ਇਹ ਸਾਡੀਆਂ ਪੁਰਾਣੀਆਂ ਕਹਿੰਦੇ ਆ ਬਰਗਾੜੀ ਦੇ ਕਾਂਡ ਨੂੰ ਮਾੜਾ ਮੋਟਾ ਕਾਂਡ ਦੱਸਿਆ ਸੀ। ਸੋ ਉਹ ਲੋਕ ਨੇ ਜਿਹੜੇ ਇਹਨਾਂ ਚੀਜ਼ਾਂ ਦੇ ਉੱਤੇ ਇਹਨਾਂ ਚੀਜ਼ਾਂ ਨੂੰ ਬਣਾਉਂਦੇ ਆ, ਪਹਿਲਾਂ ਸ਼ੁਰੂ ਕਰਦੇ ਆ, ਫਿਰ ਉਹਦੇ ਤੇ ਇਹਨਾਂ ਦੀ ਰਾਜਨੀਤੀ ਚੱਲਦੀ ਆ। ਅੱਜ ਉਹੀ ਬਾਦਲ ਪਰਿਵਾਰ ਤੁਸੀਂ ਦੇਖੋ, ਅੱਜ ਇਹ ਬਾਦਲ ਪਰਿਵਾਰ ਜਿਹੜਾ ਬੇਅਦਬੀ ਕਰਾਈ ਜਿਹਦੀ ਸਰਕਾਰ ਦੇ ਵਿੱਚ, ਅੱਜ ਉਹ ਫਿਰ ਰਾਜਨੀਤੀ ਕਰਕੇ ਇਹ ਕਹਿ ਰਿਹਾ ਹੈ ਕਿ ਤੁਸੀਂ ਸਾਡੀ ਸਰਕਾਰ ਲੈ ਕੇ ਆਓ, ਇਹਨਾਂ ਤੋਂ ਨਹੀਂ ਫੜੇ ਗਏ, ਅਸੀਂ ਹੁਣ ਦੋਸ਼ੀ ਫੜਾਂਗੇ। ਬੇਅਦਬੀ ਕਰਾਉਣ ਵਾਲੇ ਵੀ ਉਹੀ, ਤਾਂ ਅੱਜ ਉਹਦੀ ਰਾਜਨੀਤੀ 'ਤੇ ਖੇਡ ਕੇ ਆਪਣੇ ਆਪ ਨੂੰ ਦੁਬਾਰਾ ਕਾਬਜ਼ ਕਰਨ ਵਾਲੇ ਵੀ ਉਹੀ। ਸੋ ਉਹੀ ਰੋਲ SGPC ਦੇ ਉੱਤੇ ਇਹਨਾਂ ਦਾ ਧੜਾ ਜਿਹੜਾ ਉਹਨੇ ਨਿਭਾਇਆ, ਕੋਈ ਫਰਕ ਨਹੀਂ ਇਹਨਾਂ ਦੇ ਵਿੱਚ।
ਬਿਲਕੁਲ, ਧੰਨਵਾਦ ਤੁਸੀਂ ਸਮਾਂ ਦਿੱਤਾ। ਬਿਲਕੁਲ ਜੀ, ਉਹੀ ਸਵਾਲ ਜੀ, ਸ਼ਹਾਦਤ ਹੁੰਦੀ ਹੈ ਕਾਂਗਰਸ ਦੇ ਰਾਜ ਦੇ ਵਿੱਚ, ਪਰ ਬਾਦਲ ਪਰਿਵਾਰ ਦੀ ਕੀ ਮਜਬੂਰੀ ਬਣ ਜਾਂਦੀ ਹੈ, ਐਡਾ ਲੰਮਾ ਕਾਰਜਕਾਲ ਹੋਣ ਦੇ ਬਾਵਜੂਦ ਵੀ ਰਿਪੋਰਟ ਨਸ਼ਰ ਨਹੀਂ ਹੋਣ ਦਿੱਤੀ ਜਾਂਦੀ?
ਇੱਕ ਮੈਂ ਬੇਨਤੀ ਤੁਹਾਨੂੰ ਕਰਾਂ ਕਿ ਜਿਸ ਦਿਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਇਲੈਕਸ਼ਨ ਜਿੱਤੇ ਸੀ, PM ਬਣੇ ਸੀ 89 ਦੇ ਵਿੱਚ, ਉਦੋਂ ਤੋਂ ਇਹ ਸਿਆਸਤਾਂ ਚੱਲ ਪਈਆਂ ਸੀ, ਕਾਂਗਰਸ, ਅਕਾਲੀ, ਬਾਦਲ ਹੋਏ, ਚਾਹੇ ਅੱਜ ਆਪ ਹੋਏ, ਚਾਹੇ ਭਾਜਪਾ ਹੋਏ, ਇਹ ਸਾਰੇ ਇੱਕ ਚੱਟੇ ਵੱਟੇ ਦੇ ਪਿੱਠੂ ਨੇ ਸਭ। ਜੋ ਕੋਈ ਚੱਲਦਾ ਹੈ ਇਹ ਨਾਗਪੁਰ ਤੋਂ ਚੱਲਦਾ ਹੈ। ਇਹਨਾਂ ਦੀਆਂ ਮੀਟਿੰਗਾਂ ਨਾਗਪੁਰ ਹੁੰਦੀਆਂ, ਨਾਗਪੁਰ ਤੋਂ ਚੱਲ ਕੇ ਇੱਥੇ ਆਉਂਦਾ ਹੈ। ਇਹਨਾਂ ਲਈ ਇੱਕ ਜਿਸ ਨੇ ਦਾੜੀ ਕੇਸ ਰੱਖ ਕੇ ਇਹਨਾਂ ਦੇ ਵਿੱਚ ਜਿਹੜਾ ਮਿਲਦਾ ਉਹ ਸਿੱਖ ਆਪਾਂ ਕਹਿੰਦੇ ਆ, ਪਰ ਉਹ ਸਿੱਖ ਨਹੀਂ ਹੈਗਾ, ਹੈ ਜੇ ਉਹ ਹੈ ਤਾਂ ਉਹ ਬਾਹਮਣਵਾਦ।
ਕਿਉਂਕਿ ਜਿਹਨੇ ਜਾ ਕੇ ਸਿੱਖਾਂ ਦਾ ਘਾਣ ਕਰਨਾ ਹੈ, ਉਹ ਬਾਹਮਣਵਾਦ ਹੀ ਕਰੇਗਾ, ਸਿੱਖ ਤੇ ਸਿੱਖ ਦਾ ਘਾਣ ਨਹੀਂ ਨਾ ਕਰੇਗਾ। ਇਹਨਾਂ ਨੇ ਉਹ ਰੂਪ ਪਾਇਆ ਹੋਇਆ ਹੈ। ਜਿਸ ਦਿਨ ਇਹਨਾਂ ਨੇ ਆਮ ਪਾਰਟੀ ਨੇ ਇਹ ਜੁਆਇਨ ਕਰ ਲਈ ਸੀ ਪਾਰਟੀ, ਜਿਸ ਦਿਨ ਬਾਦਲ ਦਲ ਨੇ ਅਕਾਲੀ ਦਲ ਛੱਡ ਕੇ ਉਹਨਾਂ 'ਚ ਆ ਗਿਆ, ਉਦੋਂ ਅਸੀਂ ਨਹੀਂ ਸਮਝੇ।
ਜੀ।
ਅੱਜ ਇਹ ਜੋ ਕੋਈ ਸਾਨੂੰ ਸਤਾਵ ਭੋਗਣਾ ਪੈ ਰਿਹਾ ਹੈ, ਇਹ ਸਾਡੀਆਂ ਗਲਤੀਆਂ ਦਾ ਨਤੀਜਾ ਹੈ। ਇਹ ਜੇਕਰ ਉਸ ਵਕਤ ਆਪਾਂ ਨੇ ਸੋਚ ਜਾਂਦੇ, ਕਦੋਂ ਤੋਂ ਜਦੋਂ ਸੰਤ ਜਰਨੈਲ ਸਿੰਘ ਜੀ ਸ਼ਹੀਦ ਹੋਏ ਨਾ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਸੀ ਪਹਿਲਾਂ ਹੀ ਕਿ ਬਈ ਜਿਸ ਦਿਨ ਦਰਬਾਰ ਸਾਹਿਬ ਤੇ ਅਟੈਕ ਹੋਇਆ, ਉਸ ਦਿਨ ਸਮਝ ਲਓ ਖਾਲਿਸਤਾਨ ਦੀ ਨੀਂਹ ਰੱਖੀ ਗਈ। ਉਹਨਾਂ ਦੀ ਕੜੀ ਨੂੰ ਲੈ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਅੱਗੇ ਆਏ ਲੇਕਿਨ ਕੀ ਸਿਮਰਨਜੀਤ ਸਿੰਘ ਮਾਨ ਨੂੰ ਚੀਫ ਮਿਨਿਸਟਰੀਆਂ ਨਹੀਂ ਸੀ ਮਿਲ ਰਹੀਆਂ, ਹੋਮ ਮਿਨਿਸਟਰੀ ਨਹੀਂ ਸੀ ਮਿਲ ਰਹੀ?
ਜੀ।
ਉਹਨਾਂ ਨੇ ਇਸ ਕਰਕੇ ਕਹਿਤਾ, ਫੈਸਲਾ ਕਰਤਾ ਕਿ ਤੁਹਾਨੂੰ ਪਤਾ ਹੋਏਗਾ ਕਿ ਚੰਡੀਗੜ੍ਹ ਤੱਕ ਨਾਲ ਉਹਨਾਂ ਦੇ ਆਏ ਨੇ। ਲੇਕਿਨ ਉਹਨਾਂ ਨੇ ਜਦੋਂ ਬੈਠ ਕੇ ਉਹਨਾਂ ਦੀ ਮੀਟਿੰਗ ਹੋਈ, ਉਸ ਵੇਲੇ ਉਹਨਾਂ ਨੇ ਗੱਲ ਕਹਿਤੀ ਕਿ ਬਈ ਮੈਂ ਤੇ ਉਹ ਰਾਜ ਕਰਾਂਗਾ ਜਿਹੜਾ ਕਿ ਮੈਂ ਖੁਦ ਆਪ ਚਲਾਵਾਂਗਾ, ਮੈਂ ਸੈਂਟਰ ਦੇ ਥੱਲੇ ਨਹੀਂ ਰਾਜ ਲੱਗਦਾ। ਉਹਦੇ ਨਾਲ ਠੋਕਰ ਮਾਰ ਦਿੱਤੀ ਚੀਫ ਮਿਨਿਸਟਰੀ ਨੂੰ। ਤੇ ਇਹ ਸਿੱਖ ਕੌਮ ਨੂੰ ਉਸ ਵਕਤ ਇਹ ਸੋਚਣਾ ਚਾਹੀਦਾ ਸੀ, ਪਰ ਨਹੀਂ, ਅਫਸੋਸ ਇਸ ਗੱਲ ਦਾ ਹੈ ਕਿ ਸ਼੍ਰੋਮਣੀ ਕਮੇਟੀ ਸਾਡੇ ਕੋਲ ਨਹੀਂ ਸੀ। ਸ਼੍ਰੋਮਣੀ ਕਮੇਟੀ ਦੇ ਜਿਹੜੇ ਕਾਬਜ ਬੈਠੇ ਸੀ, ਉਹਨਾਂ ਨੇ ਇਹ ਚੀਜ਼ ਅੱਗੇ ਆਉਣ ਹੀ ਨਹੀਂ ਦਿੱਤੀ। ਦੂਜਾ ਜਿਹੜੇ ਡੇਰਾਵਾਦ ਹੈ, ਉਹਨਾਂ ਨੇ ਇਹ ਚੀਜ਼ ਨਹੀਂ ਅੱਗੇ ਆਉਣ ਦਿੱਤੀ। ਉਹਨਾਂ ਨੇ ਪ੍ਰਚਾਰ ਹੀ ਇਹੋ ਜਿਹਾ ਰੱਖਿਆ ਕਿ ਜਿਹੜਾ ਅੱਜ ਜਿਹੜੀਆਂ ਗੱਲਾਂ ਸਿਮਰਨਜੀਤ ਸਿੰਘ, ਅੱਜ ਤੁਸੀਂ ਮਾਫ ਕਰਨਾ, ਜਿੱਥੇ ਅੱਜ ਅਸੀਂ ਆਏ ਹਾਂ ਅੱਜ ਕਾਉਂਕਾ ਸਾਹਿਬ ਦੀ ਬਰਸੀ ਦੇ ਉੱਪਰ ਇਹ 30 ਸਾਲ ਦੇ ਬਾਅਦ ਅੱਜ ਇਹ ਸਾਰੇ ਆਵਾਜ਼ਾਂ ਮਾਰਨ ਕਿ ਇੱਕ ਸਟੇਜ ਤੇ ਇਕੱਠੇ ਹੋ ਜਾਓ, ਇੱਕ ਸਟੇਜ ਤੇ ਇਕੱਠੇ ਹੋ।
ਜੀ,
ਕਦੀ ਕਹਿੰਦੇ ਸਾਡੇ ਕੋਲ ਕੋਈ ਸਿੱਖ ਕੌਮ ਕੋਲ ਲੀਡਰ ਨਹੀਂ। ਕਿਹੋ ਜਿਹਾ ਲੀਡਰ ਚਾਹੁੰਦੇ ਨੇ ਭਾਈ?
ਬਿਲਕੁਲ।
ਬਲਤਕਾਰੀ ਲੀਡਰ ਚਾਹੁੰਦੇ ਨੇ ਕਿ ਲੁੱਟਾਂ ਖੋਹਾਂ ਕਰਨ ਵਾਲੇ ਲੀਡਰ ਚਾਹੁੰਦੇ ਨੇ, ਜਾਂ ਜਿਹੜਾ ਕਿਸੇ ਦਾ ਹੱਕ ਮਾਰਦਾ? ਅੱਜ ਪਾਣੀ ਦੇ ਮਸਲੇ, ਅੱਜ ਕਿਸਾਨੀ ਦੇ ਮਸਲੇ, ਜੇ ਕਿਤੇ ਸਿਮਰਨਜੀਤ ਸਿੰਘ ਮਾਨ ਨੂੰ ਅਗਰ ਸਾਥ ਦਿੰਦੇ, ਕਿਸੇ ਦੀ ਕੋਈ ਜ਼ਰੂਰਤ ਸੀ, ਇੱਕ ਚੀਜ਼ ਵੀ ਪੰਜਾਬ ਤੋਂ ਬਾਹਰ ਲਿਜਾਂਦੇ। ਅੱਜ ਵੀ ਟਾਈਮ ਹੈ ਕਿ ਜਦੋਂ ਜਿੰਦੇ ਜੀ ਕਿਸੇ ਦੇ ਤੁਸੀਂ ਗੁਣ ਨਾ ਗਾਣ ਸਕੇ, ਉਸ ਤੇ ਜਾਣ ਤੋਂ ਬਾਅਦ ਪਿੱਛੋਂ ਜੋ ਮਰਜ਼ੀ ਕਰੀ ਜਾਓ ਤੁਸੀਂ।
ਉਹਦਾ ਫਾਇਦਾ ਨਹੀਂ।
ਅੱਜ ਵੀ ਜੇਕਰ ਸਿੱਖ ਕੌਮ, ਅੱਜ ਤਾਂ ਇਹ ਯੂਥ ਹੈ, ਇਹ ਅੱਗੇ ਆ ਗਏ ਨੇ, ਕਿਉਂਕਿ ਸਾਡਾ ਤਾਂ ਟਾਈਮ ਨਿਕਲ ਗਿਆ, ਹੁਣ ਟਾਈਮ ਯੂਥ ਦਾ ਹੈ। ਯੂਥ ਸਮਝ ਚੁੱਕਾ ਹੁਣ, ਹੁਣ ਉਹ ਮੌਕੇ ਦੀ ਇੰਤਜ਼ਾਰ ਵਿੱਚ ਹੈ ਕਿ ਹਾਲੇ ਵੀ ਜਿਹੜੇ ਸਾਡੇ ਵਰਗੇ ਬਜ਼ੁਰਗ ਪਿੱਛੇ ਬੈਠੇ ਹੋਏ ਨੇ ਨਾ, ਉਹ ਹਾਲੇ ਵੀ ਬਾਦਲ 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 ਕਰੀ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਹਾਲੇ ਇਹ ਨਹੀਂ ਪਤਾ ਬਈ ਸ਼੍ਰੋਮਣੀ ਅਕਾਲੀ ਦਲ amritsar ਕੀ ਹੈ ਤੇ ਅਕਾਲੀ ਦਲ ਕੀ ਹੈ।
ਜੋ ਥਿੰਦ ਸਾਹਿਬ ਨੇ ਵੀ ਜ਼ਿਕਰ ਕੀਤਾ ਹੈ ਬਿਆਨ ਦਾ, ਬਿਆਨ ਉਸੇ ਦੇ ਵਿੱਚ ਮਾਫੀ ਵੀ ਮੰਗੀ ਗਈ ਸੀ। ਮਾਫੀ ਮੰਗ ਕੇ ਕੌਮ ਨੂੰ ਗੁੰਮਰਾਹ ਕਰਨਾ ਚਾਹੁੰਦਾ ਹੈ ਬਾਦਲ ਪਰਿਵਾਰ ਦੁਬਾਰਾ, ਲੱਗਦਾ ਕਾਮਯਾਬ ਹੋ ਪਾਉਣਗੇ?
ਉਹ ਬਿਲਕੁਲ ਨਹੀਂ ਹੋਣਗੇ ਕਾਮਯਾਬ ਜੀ। ਤੁਸੀਂ ਇਹ ਦੇਖੋ, ਤੁਹਾਨੂੰ ਯਾਦ ਹੋਏਗਾ ਕਿ ਜਦੋਂ ਇੱਕ ਦਫਾ ਅਸੀਂ, ਜਦੋਂ ਮਾਨ ਸਾਹਿਬ ਜਿੱਤ ਕੇ ਆਏ ਸੀ, ਇਹ ਸ੍ਰੀ ਸਾਹਿਬ ਲੈ ਕੇ ਬੈਠ ਕੇ ਬਾਹਰ, ਅਸੀਂ ਉਦੋਂ ਮੁੰਡੇ ਖੁੰਡੇ ਸੀ।
ਜੀ।
ਉਸ ਵਕਤ ਇਹ ਸਾਡਾ ਫੈਸਲਾ ਹੋ ਗਿਆ ਪਾਰਟੀ 'ਚ ਕਿ ਬਈ ਇਹਨਾਂ ਰਿਟਨ ਲਿਖ ਕੇ, ਐਪਲੀਕੇਸ਼ਨ ਲਿਖ ਕੇ ਆਪਾਂ ਐਫੀਡੇਵਿਟ ਦੀ ਹੈ ਅਕਾਲ ਤਖਤ ਸਾਹਿਬ ਦੇ ਕਿ ਬਈ ਅਗਰ ਮਾਨ ਸਾਹਿਬ ਨੇ ਗਲਤੀ ਕੀਤੀ ਹੈ, ਸ੍ਰੀ ਸਾਹਿਬ ਬਾਹਰ ਲੈ ਕੇ ਬੈਠੇ ਨੇ, ਤੇ ਜਾਂ ਤਾਂ ਉਹਨਾਂ ਨੂੰ ਸਜ਼ਾ ਲਾ ਦਿਓ, ਜੇ ਉਹਨਾਂ ਨੇ ਗਲਤੀ ਨਹੀਂ ਕੀਤੀ ਤੇ ਫਿਰ ਸਿੱਖ ਕੌਮ ਦੇ ਨਾਂ ਦੇ ਉੱਪਰ ਹੁਕਮਨਾਮਾ ਜਾਰੀ ਕਰੋ। ਉਸ ਵੇਲੇ ਟੋੜਾ ਸਾਹਿਬ ਅਕਾਲ ਤਖਤ ਦੇ ਜਥੇਦਾਰ ਸੀ, ਟੋੜਾ ਸਾਹਿਬ ਅਕੀਲਾ ਪ੍ਰੈਜ਼ੀਡੈਂਟ ਸੀ, ਉਹਨਾਂ ਨੇ ਉਸ ਵਕਤ ਇਸ ਚੀਜ਼ ਨੂੰ ਦਬਾ ਦਿੱਤਾ ਬਈ ਦਬਾ ਦੇਵੇ। ਉਹਨਾਂ ਨੂੰ ਇਹ ਸੀ ਵੀ ਜੇ ਇਸ ਗੱਲ ਦਾ ਜਵਾਬ ਹੀ ਕੋਈ ਨਹੀਂ, ਜੇ ਕੋਈ ਜਵਾਬ ਦਿੰਦੇ ਤੇ, ਕਿਉਂਕਿ ਜੇ ਉਦੋਂ ਤੋਂ ਅਗਰ ਕਿਤੇ ਸਿੱਖ ਕੌਮ ਸਾਥ ਦੇਣਾ ਚਾਲੂ, ਅੱਜ ਵੀ ਕੁਝ ਨਹੀਂ ਡੁੱਲੇ ਬੇਰਾਂ ਦਾ ਹਾਲੇ ਵੀ ਕੁਝ ਨਹੀਂ ਵਿਗੜਿਆ। ਸਿਮਰਜੀਤ ਸਿੰਘ ਮਾਨ ਕੋਲ ਇੰਨਾ ਦਿਮਾਗ, ਇੰਨੀ ਚੀਜ਼ ਹੈ, ਇੰਨੀ ਸ਼ਕਤੀ ਹੈ ਕਿ ਉਹ ਅੱਜ ਵੀ ਆਪਣੀ ਕੌਮ ਨੂੰ ਆਪਣੇ ਰਸਤੇ ਤੇ ਲਿਆ ਸਕਦਾ ਹੈ। ਹਾਂਜੀ, ਤਾਂ ਮੈਂ ਤਾਂ ਇਹੀ ਅਰਦਾਸ ਮੇਰੀ ਹੈ ਪਰਮਾਤਮਾ ਦੇ ਅੱਗੇ ਕਿ ਸੱਚੇ ਪਾਤਸ਼ਾਹ ਤੁਹਾਡੇ ਵਰਗੇ ਯੋਧਿਆਂ ਦੇ ਮਾਰਫਤ ਇਹ ਸਾਰੀ ਦੁਨੀਆ ਵਿੱਚ ਇਹ ਗੱਲ ਪਹੁੰਚਾਓ, ਤੇ ਪਹੁੰਚਾਉਂਦੇ ਵੀ ਹੋ ਤੁਸੀਂ ਕਿ ਬਈ ਬਾਹਰ ਵਾਲੇ ਜਿਹਨਾਂ ਨਾ ਉਹ ਸਹਿਯੋਗ ਦੇਣ, ਕਿਉਂਕਿ ਅੱਜ ਸਿਮਰਜੀਤ ਸਿੰਘ ਮਾਨ ਪਾਰਲੀਮੈਂਟ 'ਚ ਬੋਲੇ, ਬਾਹਰ ਵਾਲਿਆਂ ਨੇ ਆਵਾਜ਼ ਚੱਕੀ, ਅੱਜ ਇੰਡੀਆ ਨੂੰ ਭਾਜੜਾਂ ਪੈ ਗਈਆਂ। ਜੇ ਅਗਰ ਬਾਹਰ ਵਾਲੇ ਹੋਰ ਸਾਡਾ ਸਾਥ ਉਸ ਤਰ੍ਹਾਂ ਦਾ ਦੇਣ ਤੇ ਹੁਣ ਯੂਥ ਜਿਹੜਾ ਇਹ ਆ ਗਿਆ ਸਾਹਮਣੇ, ਹੁਣ ਇਹ ਆਪੇ ਸਾਂਭ ਲਏਗਾ। ਤੇ ਜੇ ਆਉਣ ਵਾਲਾ ਸਮਾਂ ਪਰਮਾਤਮਾ ਕਰੇਗਾ ਕਿ ਸਾਨੂੰ ਇਹਨਾਂ ਚੀਜ਼ਾਂ ਤੋਂ ਨਿਜਾਤ ਜ਼ਰੂਰ ਮਿਲੇਗੀ। ਠੀਕ ਹੈ ਜੀ, ਓਕੇ।
ਬਿਲਕੁਲ। ਅੰਦਰ ਦੀਆਂ ਤਸਵੀਰਾਂ ਵੀ ਜ਼ਰੂਰ ਸਾਂਝੀਆਂ ਕਰਾਂਗੇ। ਸਰਦਾਰ ਸਿਮਰਜੀਤ ਸਿੰਘ ਮਾਨ ਪਰਿਵਾਰ ਨੂੰ ਮਿਲੇ ਨੇ, ਮਿਲਣ ਤੋਂ ਉਪਰੰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।